ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ, ਇਹ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਦੇ ਸੰਬੰਧ ਵਿੱਚ ਹੈ, ਕਿਉਂਕਿ 2025 ਦੀ ਜਿਹੜੀ ਯਾਤਰਾ ਸਟਾਰਟ ਹੋਣੀ ਹੈ, ਉਹ ਹੋਣੀ ਹੈ ਜੀ 25 ਮਈ 2025 ਤੋਂ ਸਟਾਰਟ ਹੋਵੇਗੀ ਤੇ 10 ਅਕਤੂਬਰ 2025 ਤੱਕ ਚੱਲੇਗੀ। ਖੈਰ, ਲਾਸਟ ਬਾਰੇ ਆਪਾਂ ਕੁਛ ਬਹੁਤਾ ਨਹੀਂ ਕਹਿ ਸਕਦੇ, ਕਿਉਂਕਿ ਉਹ ਮੌਸਮ ਦੇ ਹਿਸਾਬ ਨਾਲ ਹੀ ਹੁੰਦੀ ਹੈ। ਜੇ ਮੌਸਮ ਚੰਗਾ ਰਿਹਾ ਤਾਂ 2 ਦਿਨ ਹੋ ਸਕਦਾ ਵਧਾ ਦੇਣ, ਤੇ ਜੇ ਮੌਸਮ ਕਈ ਵਾਰੀ ਪਹਿਲਾਂ ਬਰਫ਼ ਬੁਰਫ ਪੈਣ ਲੱਗ ਜਾਂਦੀ ਹੈ ਤਾਂ ਕਈ ਵਾਰੀ ਮਜਬੂਰੀ ਵੀ ਬਣ ਜਾਂਦੀ ਹੈ ਟਰੱਸਟ ਦੀ ਵੀ ਉਹਨੂੰ ਉਹ ਕਰਨਾ। ਤੇ ਤੁਸੀਂ ਭਾਈ ਜੇ ਯਾਤਰਾ ਦੀ ਓਪਨਿੰਗ ਦੇਖਣੀ ਹੈ ਤਾਂ 25 ਮਈ ਨੂੰ ਹੇਮਕੁੰਟ ਸਾਹਿਬ ਹੋਣੇ ਚਾਹੀਦੇ ਹੋ। ਇਸ ਦੇ ਨਾਲ ਇੱਕ ਦੋ ਬੇਨਤੀਆਂ ਹੋਰ ਹੈ ਜਿਹੜੀਆਂ ਜ਼ਰੂਰੀ ਹੁੰਦੀਆਂ। ਇੱਕ ਤਾਂ ਜਦੋਂ ਤੁਸੀਂ ਯਾਤਰਾ 'ਤੇ ਜਾਣਾ, ਬਹੁਤ ਸੰਜਮ ਨਾਲ ਜਾਣਾ, ਕਿਉਂਕਿ ਪਹਾੜੀ ਏਰੀਆ ਹੈ। ਹੋ ਸਕੇ ਤਾਂ ਮੋਟਰਸਾਈਕਲ 'ਤੇ ਤੁਸੀਂ ਨਾ ਜਾਓ, ਕਿਉਂਕਿ ਮੋਟਰਸਾਈਕਲ ਦੀ ਜਿਹੜੀ ਸਵਾਰੀ ਉਹ ਕੋਈ ਬਹੁਤੀ ਵਧੀਆ ਨਹੀਂ ਹੈਗੀ, ਤਿਲਕਦੀ ਹੈ, ਬੜੇ ਧਿਆਨ ਨਾਲ ਚਲਾਉਣੀ ਪੈਂਦੀ ਹੈ। ਤੇ ਕਿਉਂਕਿ ਮੈਂ ਦੇਖਿਆ ਲੰਮਾ ਸਮਾਂ ਉੱਥੇ ਰਹਿ ਕੇ, ਬਹੁਤ ਸਾਰੇ ਹਾਦਸੇ ਜਿਹੜੇ ਮੋਟਰਸਾਈਕਲ ਨਾਲ ਹੋ ਜਾਂਦੇ ਆ। ਇਸ ਕਰਕੇ ਮੇਰੀ ਬੇਨਤੀ ਤਾਂ ਇਹੀ ਹੈ ਵੀ ਤੁਸੀਂ ਕੋਸ਼ਿਸ਼ ਕਰੋ ਕਿ ਮੋਟਰਸਾਈਕਲ ਨਾ ਲੈ ਕੇ ਜਾਓ। ਤੇ ਕਿਉਂਕਿ ਹਰਿਦੁਆਰ ਸ਼੍ਰੀ ਰਿਸ਼ੀਕੇਸ਼ ਤੱਕ ਟ੍ਰੇਨ ਜਾਂਦੀ ਹੈ, ਉਦੋਂ ਗਾਹਾਂ ਉੱਥੋਂ ਟੈਕਸੀਆਂ ਮਿਲ ਜਾਂਦੀਆਂ, ਬੱਸਾਂ ਮਿਲ ਜਾਂਦੀਆਂ, ਉਹਦੇ 'ਤੇ ਜਾਓ। ਜਿਵੇਂ ਤੁਸੀਂ ਇੱਥੋਂ ਮੰਨ ਲਓ ਪੰਜਾਬ 'ਚੋਂ ਚੱਲਣਾ ਕਿਤੇ ਵੀ, ਜੇ ਬਠਿੰਡੇ ਏਰੀਏ ਨੂੰ ਮੰਨ ਲਓ ਇੱਧਰੋਂ ਗੰਗਾ ਨਗਰ ਟ੍ਰੇਨ ਜਾਂਦੀ ਹੈ, 2 ਕੁ ਵਜੇ ਹਰਿਦੁਆਰ ਲਾ ਦਿੰਦੀ ਹੈ, ਉਦੋਂ ਗਾਹਾਂ ਤੁਸੀਂ ਰਿਸ਼ੀਕੇਸ਼ ਗੁਰਦੁਆਰੇ ਸਟੇਅ ਕਰਕੇ ਅਗਲੇ ਦਿਨ ਨੂੰ ਗੱਡੀ ਲੈ ਕੇ ਉੱਥੋਂ ਟੈਕਸੀ 'ਤੇ, ਬੱਸ 'ਤੇ ਗਾਂਹ ਜਾ ਸਕਦੇ ਹੋ। ਤੇ ਆਈਂ ਅੰਮ੍ਰਿਤਸਰ ਨੂੰ ਆਉਂਦੀ ਹੈ ਟ੍ਰੇਨ, ਸਾਰੇ ਤਕਰੀਬਨ ਪੰਜਾਬ ਦੇ ਵਿੱਚੋਂ ਉੱਥੇ ਟ੍ਰੇਨਾਂ ਆਉਂਦੀਆਂ ਹੀ ਆ, ਸਾਰੇ ਪਾਸੋਂ ਹੀ ਆਉਂਦੀਆਂ ਰਿਸ਼ੀਕੇਸ਼ ਤਕਰੀਬਨ ਤਕਰੀਬਨ। ਤੇ ਤੁਸੀਂ ਕੋਸ਼ਿਸ਼ ਵੱਧ ਤੋਂ ਵੱਧ ਇਹੀ ਹੋਵੇ, ਕਿਉਂਕਿ ਮੋਟਰਸਾਈਕਲ ਨਾਲ ਜਾਂ ਫਿਰ ਆਪਦੀ ਕੋਈ ਗੱਡੀ ਲੈ ਕੇ ਜਾਣੀ ਤਾਂ ਪੇਸ਼ਾਵਰ ਡਰਾਈਵਰ ਹੋਵੇ ਜਿਹੜਾ ਪਹਾੜ 'ਚ ਡਰਾਈਵਿੰਗ ਕਰਨ ਜਾਣਦਾ ਹੋਵੇ, ਕਿਉਂਕਿ ਨਹੀਂ ਪਹਾੜ ਦੀ ਡਰਾਈਵਿੰਗ ਥੋੜ੍ਹੀ ਜਿਹੀ ਟਫ ਹੁੰਦੀ ਹੈ। ਤੇ ਇਹਦੇ ਨਾਲ ਇੱਕ ਹੋਰ ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਕਿ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਹੈ ਜਿਹੜਾ, ਉਹਦੇ ਗੁਰਦੁਆਰੇ ਹੈ ਜੀ। ਪਹਿਲਾ ਗੁਰਦੁਆਰਾ ਹਰਿਦੁਆਰ ਹੈ। ਜੇ ਆਪਾਂ ਇੱਕ ਨੰਬਰ ਪਲੇਟਫਾਰਮ ਤੋਂ ਖੜ੍ਹ ਕੇ ਦੇਖੀਏ, ਸ਼ਿਪ ਦੇ ਵਾਲੇ ਪਾਸੇ ਨੂੰ ਨਿਸ਼ਾਨ ਸਾਹਿਬ ਦਿਸਦਾ ਉਹਦਾ ਉੱਥੇ ਹੈ। ਉਦੋਂ ਗਾਹਾਂ ਰਿਸ਼ੀਕੇਸ਼ ਹੈ। ਰਿਸ਼ੀਕੇਸ਼ ਬਹੁਤ ਵੱਡਾ ਗੁਰਦੁਆਰਾ ਹੈ, ਉੱਥੇ ਧਾਰਮਿਕ ਵਿਦਿਆਲਿਆ ਵਗੈਰਾ ਬਹੁਤ, ਮਤਲਬ ਕਿ ਲੰਮਾ ਚੌੜਾ ਉਹ ਤਾਂ। ਤੇ ਉਦੋਂ ਗਾਹਾਂ ਹੈਗਾ ਸ਼੍ਰੀਨਗਰ, ਸ਼੍ਰੀਨਗਰ ਗੜਵਾਲ। ਕਈ ਇਹ ਬੰਦੇ ਇਹ ਸਮਝ ਜਾਂਦੇ ਵੀ ਸ਼੍ਰੀਨਗਰ ਜੰਮੂ ਕਸ਼ਮੀਰ ਵਾਲਾ ਸ਼੍ਰੀਨਗਰ ਨਹੀਂ ਜੀ, ਇਹ ਇੱਧਰ ਗੜਵਾਲ 'ਚ ਉੱਤਰਾਖੰਡ 'ਚ ਸ਼੍ਰੀਨਗਰ। ਤੇ ਉਦੋਂ ਗਾਹਾਂ ਇੱਕ ਨਵਾਂ ਗੁਰਦੁਆਰਾ ਬਣ ਰਿਹਾ, ਉਹ ਨਗਰਾਸੂ ਦੇ ਕੋਲੇ ਰਤੂੜਾ ਹੈ, ਉਹ ਹਜੇ ਮੇਰੇ ਖਿਆਲ ਨਾਲ ਨਹੀਂ ਤਿਆਰ ਹੋਇਆ। ਤੇ ਠਹਿਰ ਵਾਸਤੇ ਉਦੋਂ ਅੱਗੇ ਤੁਹਾਨੂੰ ਮਿਲੂਗਾ ਜੋਸ਼ੀ ਮਠ, ਜਿਹੜੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦਾ ਮੈਨੇਜਮੈਂਟ ਟਰਸਟ ਦਾ ਗੁਰਦੁਆਰਾ ਹੈ। ਉਦੋਂ ਗਾਹਾਂ ਗੋਬਿੰਦ ਘਾਟ, ਫਿਰ ਪੈਦਲ ਯਾਤਰਾ ਸਟਾਰਟ, ਫਿਰ ਗੋਬਿੰਦ ਘਾਟ ਧਾਮ, ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ।
ਹੇਮਕੁੰਟ ਸਾਹਿਬ ਰਾਤ ਰਹਿਣ ਦਾ ਪ੍ਰਬੰਧ ਨਹੀਂ ਹੁੰਦਾ, ਕਿਉਂਕਿ ਉੱਥੇ ਕੋਈ ਯਾਤਰੀ ਨਹੀਂ ਰਹਿ ਸਕਦਾ, ਸਿਰਫ ਗੁਰਦੁਆਰਾ ਸਟਾਫ ਹੀ ਰਹਿ ਸਕਦਾ, ਆਕਸੀਜਨ ਦੀ ਘਾਟ ਹੈ। ਅਤੇ ਜਿੰਨੇ ਵੀ ਟਰੱਸਟ ਦੇ ਗੁਰਦੁਆਰੇ ਆ, ਉਹਨਾਂ 'ਚ ਤੁਹਾਡੇ ਰਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ ਅਤੇ ਫਸਟ ਏਡ ਵੀ ਮਿਲੂਗੀ। ਬਹੁਤੀ ਤਾਂ ਨਹੀਂ ਮੈਂ ਕਹਿ ਸਕਦਾ ਵੀ ਹੁਣ ਜੇ ਤੁਸੀਂ ਕਹੋ ਵੀ ਦਵਾਈ ਬੂਟੀ, ਫਸਟ ਏਡ ਤੁਹਾਨੂੰ ਮਿਲੂਗੀ। ਅਤੇ ਭਾਈ ਜਿਹਨੇ ਜਾਣਾ ਤਾਂ ਉਹ ਆਪਦਾ 25 ਮਈ ਓਪਨਿੰਗ ਆ, ਉਦੋਂ ਜਾ ਸਕਦਾ। ਅਤੇ ਯਾਤਰਾ ਸੰਬੰਧੀ ਥੋੜ੍ਹੀ ਜਿਹੀ ਹੋਰ ਮੈਂ ਜਾਣਕਾਰੀ ਦਿੰਦਾ, ਮੈਂ ਅਗਾਂਹ ਵਿੱਚ ਦੀ ਵੀਡੀਓ ਬਣਾਉਂਦਾ ਰਹਾਂਗਾ ਜਿਵੇਂ ਜਿਵੇਂ ਯਾਤਰਾ ਚੱਲੇਗੀ। ਇੱਕ ਫੁੱਲਾਂ ਦੀ ਘਾਟੀ ਉੱਥੇ ਹੇਮਕੁੰਟ ਸਾਹਿਬ ਦੇ ਕੋਲ ਹੀ, ਗੋਬਿੰਦ ਧਾਮ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਨਾ, ਜਦੋਂ ਆਪਾਂ ਜਾਂ ਖੱਬੇ ਹੱਥ ਨੂੰ ਜਾਂਦੀ ਉੱਥੋਂ ਰਸਤਾ, ਉਹਦੀ ਮਨਜ਼ੂਰੀ ਵੀ ਲੈਣੀ ਪੈਂਦੀ ਉੱਥੋਂ, ਪਾਸ ਬਣਦਾ ਉਹਦਾ। ਅਤੇ ਉਹ ਦਿੰਦੇ ਨੇ, ਉੱਥੇ ਬੈਠੇ ਹੁੰਦੇ ਨੇ, ਉਹ ਸਲਿੱਪ ਜਿਹੀ ਦੇ ਦਿੰਦੇ ਨੇ ਉੱਥੋਂ ਪਾਸ, ਫੋਰੈਸਟ ਡਿਪਾਰਟਮੈਂਟ ਦੇ ਅੰਡਰ ਉਹ। ਅਤੇ ਉਹ ਹੁੰਦੀ ਹੈ ਜੀ ਜੁਲਾਈ ਅਗਸਤ ਦੇ ਵਿੱਚ ਬਹੁਤ ਫੁੱਲ ਹੁੰਦੇ ਨੇ ਉੱਥੇ, ਕਿਉਂਕਿ ਜਦੋਂ ਬਾਰਿਸ਼ ਪੈ ਕੇ ਅਤੇ ਬਰਫ਼ ਖੁਰ ਜਾਂਦੀ ਫਿਰ ਉੱਥੇ ਫੁੱਲ ਹੋਣ ਲੱਗਦੇ ਨੇ। ਅਤੇ ਸਤੰਬਰ ਦੇ ਮੰਨ ਕੇ ਚੱਲ ਅੱਧ ਜਿਹੇ 'ਚ ਖਤਮ ਹੋਣੇ ਸ਼ੁਰੂ ਹੋ ਜਾਂਦੇ, ਬਰਫ਼ ਪੈਣ ਲੱਗ ਜਾਂਦੀ ਹੈ, ਕਿਉਂਕਿ ਠੰਡ ਬਹੁਤ ਹੋ ਜਾਂਦੀ ਉੱਥੇ। ਇਸ ਕਰਕੇ ਜਿਹਨੇ ਫੁੱਲਾਂ ਦੀ ਘਾਟੀ ਦੇਖਣੀ ਹੈ, ਉਹ ਉਹਨਾਂ ਦਿਨਾਂ 'ਚ ਜਾ ਸਕਦਾ। ਅਤੇ ਜੂਨ ਦੇ ਵਿੱਚ ਰਸ਼ ਬਹੁਤ ਹੁੰਦਾ। ਮੰਨ ਕੇ ਚੱਲੀਏ ਜਦੋਂ ਮਈ 'ਚ ਖੁੱਲ੍ਹ ਗਿਆ, ਪਹਿਲੇ 3-4 ਦਿਨਾਂ ਨੂੰ ਛੱਡ ਕੇ ਉਹ ਤੋਂ ਬਾਅਦ ਜੂਨ 'ਚ ਛੁੱਟੀਆਂ ਹੋਈਆਂ ਸਕੂਲਾਂ ਨੂੰ, ਅਤੇ ਫਿਰ ਰਸ਼ ਬਹੁਤ ਪੈਂਦਾ ਪੂਰਾ ਜੂਨ ਦਾ ਮਹੀਨਾ। ਉਹ ਤੋਂ ਬਾਅਦ ਥੋੜ੍ਹੀ ਯਾਤਰਾ ਘੱਟ ਜਾਂਦੀ ਹੈ। ਅਤੇ ਜੇ ਮੌਸਮ ਦੀ ਗੱਲ ਕਰੀਏ ਤਾਂ ਜਿਹੜਾ ਸਭ ਤੋਂ ਵਧੀਆ ਮੈਨੂੰ ਲੱਗਿਆ ਮੌਸਮ, ਉਹ ਹੈਗਾ ਸਤੰਬਰ 15 ਤੋਂ ਬਾਅਦ ਅਤੇ ਅਕਤੂਬਰ ਦੇ ਅਗਲੇ ਦਿਨ। ਉਦੋਂ ਮੌਸਮ ਬਹੁਤ ਸੋਹਣਾ ਹੁੰਦਾ ਅਤੇ ਮਤਲਬ ਕਿ ਕੋਈ ਬਾਰਿਸ਼ ਵਗੈਰਾ ਵੀ ਨਹੀਂ ਹੁੰਦੀ, ਬੱਦਲ ਵਗੈਰਾ ਨਹੀਂ ਹੁੰਦੇ ਅਤੇ ਰਸਤੇ ਰੁਸਤੇ ਵੀ ਠੀਕ ਹੁੰਦੇ। ਜੇ ਕੋਈ ਮਾੜਾ ਮੋਟਾ ਪਹਿਲਾਂ ਮੀਂਹਾਂ ਨਾਲ ਹਿੱਲ ਚੱਲ ਹੋਣੀ ਹੁੰਦੀ ਹੈ, ਉਹ ਹੋ ਜਾਂਦੀ ਹੈ। ਇਸ ਕਰਕੇ ਉਦੋਂ ਸਾਰਾ ਕੁਛ ਮਤਲਬ ਕਿ ਠੀਕ ਹੁੰਦਾ। ਅਤੇ ਭਾਈ ਜਿਹਨੇ ਵੀ ਸੰਗਤ ਨੇ ਜਾਣਾ ਤਾਂ ਉਹ ਜਾ ਸਕਦੇ ਆ। 25 ਮਈ ਨੂੰ ਯਾਤਰਾ ਸਟਾਰਟ ਹੋਏਗੀ। ਬਾਕੀ ਵੈਬਸਾਈਟ ਹੈ ਗੁਰਦੁਆਰੇ ਦੀ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ, ਉਹਦੇ 'ਤੇ ਸਾਰੇ ਗੁਰਦੁਆਰਿਆਂ ਦੇ ਨੰਬਰ ਦਿੱਤੇ ਹੁੰਦੇ। ਜੇ ਕੋਈ ਕਿਸੇ ਨੇ ਤੁਸੀਂ ਜਾਣਕਾਰੀ ਲੈਣੀ ਹੋਵੇ, ਉੱਥੇ ਸਾਰੇ ਗੁਰਦੁਆਰਿਆਂ ਦੇ ਨੰਬਰ ਹੈ, ਉਹ ਵੈਬਸਾਈਟ ਤੋਂ ਚੈੱਕ ਕਰ ਸਕਦੇ ਹੋ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਤੇ ਯਾਤਰਾ 'ਤੇ ਭਾਈ ਜਾਓ, ਗੁਰੂ ਮਹਾਰਾਜ ਦੇ ਪੂਰਬਲੇ ਜਨਮ ਸਥਾਨ 'ਤੇ ਜਿੱਥੇ ਮਹਾਰਾਜ ਨੇ ਭਗਤੀ ਕੀਤੀ ਹੈ, ਉਹਦੇ ਦਰਸ਼ਨ ਦੀਦਾਰੇ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਅਤੇ ਅਗਲੀ ਵੀਡੀਓ 'ਚ ਫੇਰ ਦੇਵਾਂਗੇ। ਇੱਦਾਂ ਦੀਆਂ ਵੀਡੀਓ ਹੋਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਇਕ ਸ਼ੇਅਰ ਕਰੋ। ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।